ਜੋਤ ਸਮਾਨਾ, ਮਿਟ ਗਏ ਗਵਨ ਭਏ ਵਿਸ਼ਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸਪੂਰਨ ਥੀਆ ਰਾਮ। ਬਹੁਤ ਕੁਛ ਸਤਪੁਰਸ਼ਾਂ ਨੇ, ਤਕਰੀਬਨ ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਸ਼, ਕੀਰਤਨੀਏ, ਕਥਾਵਾਚਕ, ਰਾਗੀ ਸਹਿਬਾਨ ਸਭ ਨੇ ਹਾਜ਼ਰੀ ਭਰੀ ਹੈ। ਬੇਅੰਤ ਮਹਾਂਪੁਰਖਾਂ ਦੀਆਂ ਹਰ ਕੀਆਂ ਕਥਾ ਕਹਾਣੀਆਂ, ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ ਸਾਧ ਜਨਾਂ ਕੀ। ਕਿੰਨਿਆਂ ਦੀ ਮਹਾਰਾਜ ਕਹਿੰਦੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਇੱਕ ਵਸਤੂ ਨਹੀਂ, ਗੁਰੂ ਅਰਜਨ ਸਾਹਿਬ ਨੇ ਬੜਾ ਸ੍ਰੀ ਸੁਖਮਨੀ ਸਾਹਿਬ ਵਿੱਚ ਬਿਆਨ ਕੀਤਾ ਹੈ, ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ। ਧਰਮ, ਅਰਥ, ਕਾਮ ਤੇ ਮੋਕਸ਼, ਇਹਦੇ ਵਿੱਚ ਸਭ ਕੁਛ ਆ ਜਾਂਦੇ। ਮਹਾਰਾਜ ਕਹਿੰਦੇ ਜੇ ਕੋ ਆਪਣੀ ਸ਼ੋਭਾ ਲੋੜੈ, ਮਹਾਰਾਜ ਕਹਿੰਦੇ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਦ ਗਾਵੈ, ਜੇ ਕੋ ਆਪਣੀ ਸ਼ੋਭਾ ਲੋੜੈ ਸਾਧ ਸੰਗੇ, ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾਂ ਕੀ। ਭਾਈ ਜੇ ਤੂੰ ਜਨਮ ਤੇ ਮਰਨ ਤੋਂ ਡਰਦਾ, ਮੌਤ ਦਾ ਤੈਨੂੰ ਭੈ ਹੈ, ਤਾਂ ਸਾਧ ਸ੍ਰੇਸ਼ਟ ਜਨ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ ਪੈ ਜਾ। ਗੁਰੂ ਸਾਹਿਬ ਕਹਿੰਦੇ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਜਿਨ੍ਹਾਂ ਨੂੰ ਉਹ ਬ੍ਰਹਮ ਗਿਆਨੀ ਸਤਪੁਰਸ਼ਾਂ ਦੀ, ਜਿਹੜੇ ਸ੍ਰੇਸ਼ਟ ਪੁਰਸ਼ ਨੇ ਸੰਤ ਮਹਾਰਾਜ ਵਰਗੇ, ਉਹਨਾਂ ਦੇ ਦਰਸ਼ਨਾਂ ਦੀ, ਗੁਰੂ ਦੇ ਦਰਸ਼ਨਾਂ ਦੀ ਜਿਨ੍ਹਾਂ ਦੇ ਅੰਦਰ ਪਿਆਸ ਲੱਗੀ ਹੈ, ਮਹਾਰਾਜ ਕਹਿੰਦੇ ਮੈਂ ਐਸੇ ਪੁਰਸ਼ਾਂ ਤੋਂ ਬਲਿਹਾਰ ਬਲ ਬਲ ਬਾਰ ਬਾਰ ਬਲਿਹਾਰ ਜਾਂਦਾ। ਸੰਤ ਮਹਾਰਾਜ ਜੀ ਕੋਠੀ ਸਾਹਿਬ ਗੁਰਦੁਆਰਾ ਜੋਤੀ ਸਰੂਪ, ਇੱਕ ਵੱਜ ਕੇ ਵੀਹ ਮਿੰਟ ਦਾ ਸਮਾਂ। ਹੁਣ ਮਹਾਰਾਜ ਦੇ ਸਵਾਸ ਨੇ ਜਿਹੜੇ ਧੀਮੀ ਗਤੀ ਵਿੱਚ ਚੱਲਦੇ ਨੇ, ਬੋਲਣਾ ਬਹੁਤ ਕੁਛ ਸੀ ਪਰ ਆਗਿਆ ਨਹੀਂ ਸਮਾਂ ਦਿੰਦਾ। ਸਾਡੇ ਅਤੀ ਸਤਿਕਾਰਯੋਗ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦੀ ਜਿਹੜੀ ਸਵਾਸਾਂ ਦੀ ਗਤੀ ਸੀ ਉਹ ਧੀਮੀ ਚੱਲ ਪਈ, ਕਿਉਂਕਿ ਜੇ ਵਿਸਤਾਰ ਵਿੱਚ ਸੁਣਨਾ ਹੈ, ਦਾਸ ਦੀਆਂ ਬਹੁਤ ਕੈਸਟਾਂ ਸੰਤ ਮਹਾਰਾਜ ਦੇ ਜੀਵਨ ਵਿੱਚ ਦੋ ਹਜ਼ਾਰ ਇੱਕ ਦੀਆਂ ਰਿਕਾਰਡ ਨੇ, ਸੁਣ ਸਕਦੇ। ਉਸ ਵੇਲੇ ਕੀ ਹੋਇਆ, ਸੰਤ ਬਾਬਾ ਗੁਲਾਬ ਸਿੰਘ ਜੀ ਸਾਰੇ ਮਹਾਂਪੁਰਖਾਂ ਨੇ, ਗੜਵਈ ਸਿੰਘਾਂ ਨੇ ਪੱਤਰਕਾ ਪਾ ਦਿੱਤੀਆਂ। ਇਉਂ ਲੱਗਦਾ ਜਿਵੇਂ ਹੁਣ ਜਿਹੜੇ ਹਮ ਵਾਸੀ ਹੈ ਉਸ ਦੇਸ਼ ਕੇ, ਜਹਾਂ ਜਾਤ ਵਰਨ ਕੁਲ ਨਾਹੇ, ਸ਼ਬਦ ਮਿਲਾਵਾ ਹੋਤ ਹੈ, ਦੇਹ ਮਿਲਾਵਾ ਨਾਹੇ। ਜਦੋਂ ਸੰਤ ਮਹਾਰਾਜ ਜੀ ਸਰੀਰ ਛੱਡਣ ਲੱਗੇ, ਸਿੰਘਾਂ ਨੇ, ਪਿਆਰਿਆਂ ਨੇ, ਉਹਨਾਂ ਨਾਲ ਕਿਤਨੇ ਬ੍ਰਹਮ ਗਿਆਨੀ, ਪੰਜਾ ਸਾਹਿਬ ਦੀ ਧਰਤੀ ਤੇ ਆਸਾਨੰਦ, ਚਿੰਤਾਨੰਦ ਜੀ, ਬਵੰਜਾ ਸਾਧੂ, ਸਾਧ ਸੰਗਤ ਜੀ ਬਦਾਂਤੀ। ਇਧਰੋਂ ਸੰਤ ਮਹਾਰਾਜ ਚਲੇ ਗਏ, ਸਾਰਿਆਂ ਨੇ ਪਲਗੇ ਛੱਡ ਕੇ ਮਹਾਰਾਜ ਦੇ ਚਰਨਾਂ ਵਿੱਚ ਬਹਿ ਗਏ। ਆਖੋ ਸਤਨਾਮ। ਉਹਨਾਂ ਦਾ ਪ੍ਰਤਾਪ ਇਤਨਾ ਸੀ, ਕਿਉਂ ਜੀ? ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ। ਇਧਰੋਂ ਪੱਤਰਿਕਾ ਪਾ ਦਿੱਤੀਆਂ, ਬਹੁਤ ਸਾਰੇ ਮਹਾਂਪੁਰਖ ਆ ਰਹੇ ਨੇ। ਸਵਾਸਾਂ ਦੀ ਗਤੀ ਧੀਮੀ ਚੱਲ ਪੈਂਦੀ ਹੈ। ਹੁਣ ਹੌਲੀ ਹੌਲੀ ਸਵਾਸ ਰੁਕਦੇ ਰੁਕਦੇ ਸੰਤ ਮਹਾਰਾਜ ਜੀ ਮੁਖ ਵਿੱਚੋਂ ਡਾਕਟਰ ਬੁਲਾਏ ਗਏ। ਮਹਾਰਾਜ ਕਹਿਣ ਲੱਗੇ, ਭਾਈ ਸੰਤ ਸਰੀਰ ਨਹੀਂ ਹੁੰਦੇ, ਸੰਤ ਤਾਂ ਪਰਮੇਸ਼ਰ ਵਿੱਚ ਮਿਲੇ ਹੁੰਦੇ ਨੇ, ਆਤਮਾ ਹੁੰਦੀ ਹੈ। ਆਖੋ ਸਤਨਾਮ। ਉਹਨਾਂ ਦੀ ਆਤਮਾ ਪਰਮਾਤਮਾ ਦੇ ਵਿੱਚ ਮਿਲੀ ਹੁੰਦੀ ਹੈ, ਕਿਉਂਕਿ ਆਤਮਾ ਪਰਮਾਤਮਾ ਦੀ ਅੰਸ਼ ਹੈ। ਮਹਾਂਪੁਰਖਾਂ ਨੂੰ ਕਿੰਨਿਆਂ ਨੇ ਬਚਨ ਕੀਤਾ, ਮਹਾਰਾਜ ਰਾਗੀ ਕਲਿਆਣ ਸਿੰਘ ਹੋਏ, ਮਹਾਰਾਜ ਮੇਰਾ ਮਨ ਨਹੀਂ ਟਿਕਦਾ। ਸੰਤ ਮਹਾਰਾਜ ਕਹਿੰਦੇ ਬਹੁਤ ਕਥਾ ਕੀਰਤਨ ਕਰਦੇ ਆ ਪਰ ਮਨ ਨਹੀਂ ਟਿਕਦਾ। ਸੰਤ ਮਹਾਰਾਜ ਕਹਿੰਦੇ ਚਾਰ ਘੰਟੇ ਲੰਗਰ ਵਿੱਚ ਬਰਤਨ ਮਾਂਜਿਆ ਕਰ। ਆਖੋ ਸਤਨਾਮ ਸ਼੍ਰੀ। ਲੰਗਰ ਮਾਂਜਿਆ ਕਰ, ਬੰਦਗੀ ਕਰਿਆ ਕਰ। ਜਦੋਂ ਰਾਗੀ ਕਲਿਆਣ ਸਿੰਘ ਜੀ ਬੰਦਗੀ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਇੱਕ ਦਿਨ ਸਮਾਧੀ ਲੱਗ ਗਈ। ਜਦੋਂ ਮਹਾਰਾਜ ਮੂਹਰੇ ਆਏ ਨਾ ਸੰਤ ਮਹਾਰਾਜ, ਉਸ ਵੇਲੇ ਕੀ ਕਹਿੰਦਾ? ਧੰਨ ਗੁਰੂ ਨਾਨਕ ਆ ਗਿਆ, ਧੰਨ ਗੁਰੂ ਨਾਨਕ ਆ ਗਿਆ, ਧੰਨ ਗੁਰੂ ਨਾਨਕ ਆ ਗਿਆ। ਉੱਚੀ ਉੱਚੀ ਭਾਈ ਰਾਗੀ ਕਲਿਆਣ ਸਿੰਘ ਜੀ ਕਹਿ ਰਹੇ ਨੇ। ਪਰ ਸੰਤ ਮਹਾਰਾਜ ਕਹਿੰਦੇ ਤੇਤੋਂ ਵਸਤੂ ਜਰੀ ਨਹੀਂ ਨਾ ਨਾ ਗਈ। ਤਾਂ ਸੰਤ ਮਹਾਰਾਜ ਨੇ ਸਾਖੀ ਦਾ ਲੰਮੀ ਹੈ, ਸਿਰ ਤੇ ਹੱਥ ਧਰ ਦਿੱਤਾ। ਕਹਿਣ ਲੱਗੇ, ਰਾਗੀ ਕਲਿਆਣ ਸਿਆਂ, ਤੈਨੂੰ ਰੱਬ ਗਰਜ ਕੇ ਮੁਖ ਵਿੱਚੋਂ ਨਿਕਲਿਆ ਸਤਨਾਮ ਸ਼੍ਰੀ ਵਾਹਿਗੁਰੂ। ਪੰਜ ਭੌਤਿਕ ਸਰੀਰ ਦਾ ਪਰਿਤਿਆਗ ਕਰਕੇ ਸਾਡੇ ਸਾਹ ਸਾਰੇ ਮਹਾਂਪੁਰਸ਼ਾਂ ਵੱਲੋਂ ਸ਼੍ਰੀਮਾਨ ਸੰਤ ਮਹਾਰਾਜ ਸੰਤ ਬਾਬਾ ਸਰਜੀਤ ਸਿੰਘ ਜੀ ਬੇਗਮ ਜਥੇ ਦੇ ਪ੍ਰਧਾਨ, ਸ਼੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਜਥੇਦਾਰ ਬਾਬਾ ਜੀ, ਬਾਬਾ ਸੁਖਵਿੰਦਰ ਸਿੰਘ। ਮੈਂ ਜੇ ਜਮਾਤ ਦਾ ਨਾਮ ਲਊ ਟਾਈਮ ਬਹੁਤ ਲੱਗਦਾ ਹੈ। ਸਾਰੇ ਸੇਵਕ ਸੰਤ ਜਥੇ ਵੱਲੋਂ ਸਾਧ ਸੰਗਤ ਜੀ ਸਾਰੀ ਸੰਗਤ ਨੂੰ ਜੀ ਆਇਆਂ, ਬਹੁਤ ਬਹੁਤ ਤੁਹਾਡਾ ਧੰਨਵਾਦ ਜੋ ਕਿ ਲੰਬੇ ਸਮੇਂ ਤੋਂ ਲੈ ਕੇ ਜੁੜ ਬੈਠੇ ਹੋ। ਇਹ ਇੱਥੇ ਉਹ ਆਊਗਾ ਜਿਹਦੇ ਕੋਈ ਕਰੋੜਾਂ ਜਨਮਾਂ ਦੇ ਪੁੰਨ ਫਲ ਬੀਜੇ ਹੋਏ ਨੇ। ਆਖੋ ਸਤਨਾਮ। ਮਹਾਰਾਜ ਕਹਿੰਦੇ ਪੂਰਬ ਕਰਮ ਅੰਕਰ ਜਬ ਪ੍ਰਗਟੈ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ। ਕਰੋੜਾਂ ਜਨਮਾਂ ਦਾ ਤੁਹਾਡਾ ਪੁੰਨ ਫਲ ਬੀਜਿਆ ਹੋਇਆ ਤਾਂ ਆਹ ਜਗ੍ਹਾ ਮਿਲਦੀ ਹੈ। ਫਿਰ ਸੰਤ ਮਹਾਰਾਜ ਜੀ ਪੰਜ ਭੌਤਿਕ ਸਰੀਰ ਦਾ ਪਰਿਤਿਆਗ ਕਰਕੇ, ਜਿਨ੍ਹਾਂ ਨੂੰ ਬਾਣੀ ਕਹਿੰਦੀ ਹੈ, ਹੁਣ ਸਮਾਂ ਹੋ ਗਿਆ ਧਾਰਨਾ ਪੜ੍ਹ ਕੇ ਬੈਰਾਗ ਵਿੱਚ ਧਾਰਨਾ ਸਾਰੇ ਪੜ੍ਹਿਓ। ਮਹਾਰਾਜ ਕਹਿੰਦੇ ਤੁਹਾਨੂੰ ਤਾਂ ਤਕਰੀਬਨ ਸੱਤ ਘੰਟੇ ਹੋ ਚੱਲੇ ਐ, ਅੱਠ ਘੰਟੇ ਬੈਠੇ ਨੂੰ ਸੰਗਤ ਜੀ, ਸੰਤ ਮਹਾਰਾਜ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ ਜੇ ਪੰਦਰਾਂ ਮਿੰਟ ਵੀ ਕੋਈ ਚੁੱਪ ਕਰਕੇ ਬਹਿ ਜੇ, ਉਹਦਾ ਪਰਮੇਸ਼ਰ ਨਾਲ ਧਿਆਨ ਲੱਗ ਜਾਂਦਾ ਹੈ। ਆਖੋ ਸਤਨਾਮ। ਪੜ੍ਹਿਓ ਸਾਰੇ। ਤੋ ਜਾਂਦੇ ਬਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਜਾਂਦੇ ਬਕੁੰਠਾਂ ਨੂੰ ਐਸੀ ਜਿਹੜੀ ਮਰਨੀ ਨੇ ਮਰਦੇ। ਐਸੀ ਜੋ ਮਰਨੀ ਮਰਦੇ, ਉਹ ਜਾਂਦੇ ਬਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ। ਬਕੁੰਠਾਂ ਨੂੰ ਐਸੀ ਜਿਹੜੇ ਮਰਨੀ ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਮਰਦੇ, ਐਸੀ ਜੋ ਉਹ ਐਸੀ ਜਿਹੜੇ ਮਰਨੀ ਮਰਦੇ, ਐਸੀ ਜਿਹੜੇ ਮਰਨੀ ਮਰਦੇ, ਐਸੀ ਜਿਹੜੇ ਮਰਨੀ ਮਰਦੇ, ਐਸੀ ਜਿਹੜੇ ਮਰਨੀ ਮਰਦੇ। ਉਹ ਜਾਂਦੇ ਬਕੁੰਠਾਂ ਨੇ ਭਾਈ, ਐਸੀ ਜਿਹੜੇ ਮਰਨੀ ਨੇ ਮਰਦੇ, ਜਾਂਦੇ ਬਕੁੰਠਾਂ ਨੂੰ ਐਸੀ ਜੋ ਮਰਨੀ ਨੇ ਮਰਦੇ। ਉਹ ਜਾਂਦੇ ਬਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਉਹ ਜਾਂਦੇ ਬਕੁੰਠਾਂ ਨੂੰ ਐਸੀ ਜੋ ਮਰਨੀ ਮਰਦੇ, ਐਸੀ ਜੋ ਮਰਨੀ ਐਸੀ ਜੋ ਮਰਨੀ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੀਰ ਨ ਜਾਣਿਆ ਹੋਏ। ਐਸੀ ਮਰਨੀ ਜੋ ਮਰੈ ਹੋਰ ਨਾ ਮਰਨਾ ਹੋਏ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਆਨੰਦ। ਮਰਨੇ।
ਤੇ ਪਾਈਐ ਪੂਰਨ ਪਰਮਾਨੰਦ। ਸੂਰਜ ਕਿਰਨ ਮਿਲੈ ਜਲ ਕਾ ਜਲ ਹੁਆ, ਰਾਮ ਜੋਤੀ ਜੋਤ ਰਲੀ ਸਪੂਰਨ ਕੀਆ ਰਾਮ। ਆਖਰੀ ਵਿੱਚ ਸੰਤ ਮਹਾਰਾਜ ਨੇ ਆਪਣੇ ਪਿਆਰਿਆਂ ਨੂੰ ਇੱਕ ਵਚਨ ਕਿਹਾ, ਜਿਵੇਂ ਡੱਲੇ ਨੂੰ ਮਹਾਰਾਜ ਨੇ ਕਿਹਾ ਸੀ ਕਲਗੀਧਰ ਮਹਾਰਾਜ ਨੇ, ਡੱਲੇ ਜੇ ਤੂੰ ਖੰਡੇ ਬਾਟੇ ਦਾ ਪਹੁਲ ਪੀ ਲੈ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜੇ, ਤੈਨੂੰ ਸੱਚਖੰਡ ਵਿੱਚ ਮੰਜੇ ਜਿੰਨਾ ਥਾਂ ਦਿਆਂਗੇ। ਮਹਾਰਾਜ ਨੂੰ, ਸੰਤ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ, ਮਹਾਰਾਜ ਤੁਹਾਡੀ ਬਹੁਤੀ ਖੁਸ਼ੀ ਗੁਰੂ ਨਾਨਕ ਦੇ ਘਰ ਦੀ ਕਿਹਤੇ ਹੈ? ਮਹਾਰਾਜ ਕਹਿੰਦੇ ਜਿਹੜੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਣਗੇ। ਗੁਰੂ ਵਾਲੇ ਬਣਿਓ। ਸੰਤ ਮਹਾਰਾਜ ਦਾ ਸੌ ਸਾਲਾ ਆ ਰਿਹਾ ਹੈ। ਗੁਰਦੁਆਰਾ ਅੰਗੀਠਾ ਸਾਹਿਬ ਦੇ ਵਿੱਚ ਹੁਣੇ ਤੋਂ ਹੀ ਨਾਂ ਦਰਜ ਕਰਾਉਣੇ ਸ਼ੁਰੂ ਕਰੋ। ਆਖੋ ਸਤਨਾਮ। ਜਿਨ੍ਹਾਂ ਨੇ ਜਹਾਜ਼ੇ ਚੜ੍ਹਨਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ। ਇੱਕ ਬੇੜੀ ਹੈ, ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਲੈ ਜਾਂਦੀ ਹੈ। ਇੱਕ ਜਹਾਜ਼ ਹੈ, ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਪਹੁੰਚਾ ਦਿੰਦਾ ਹੈ। ਪਰ ਗੁਰੂ ਨਾਨਕ ਸਾਹਿਬ ਦਾ ਖੰਡੇ ਬਾਟੇ ਦੀ ਪੌਲ ਵਾਹਿਗੁਰੂ ਨਾਮ ਜਹਾਜ਼ ਹੈ, ਜੋ ਚੜ੍ਹੇ ਸੋ ਉਤਰੇ ਪਾਰ। ਜਿਹੜੇ ਸ਼ਰਧਾ ਨਾਲ ਸੇਵਦੇ ਨੇ, ਮਹਾਰਾਜ ਜਿੱਥੋਂ ਵਿਛੜਿਆ ਹੁੰਦਾ ਸੱਚਖੰਡ ਵਿੱਚ ਹੀ ਦੁਬਾਰੇ ਲੈ ਜਾਂਦਾ। ਆਖੋ ਸਤਨਾਮ। ਅੰਮ੍ਰਿਤ ਛਕੋ, ਗੁਰਦੁਆਰਾ ਅੰਗੀਠਾ ਸਾਹਿਬ ਕੇ ਨਾਂ ਦਰਜ ਕਰਾਓ। ਬੜੀ ਚੜ੍ਹਦੀ ਕਲਾ ਨਾਲ ਆਪਾਂ ਸੌ ਸਾਲਾ ਸੰਤ ਮਹਾਰਾਜ ਦਾ ਸਤਾਈ ਵਿੱਚ ਮਨਾਉਣਾ ਹੈ। ਔਰ ਸਾਧ ਸੰਗਤ ਜੀ, ਹੁਣੇ ਤੋਂ ਨਾਂ ਲਿਖਾਓ, ਮਨ ਬਣਾਓ, ਅੰਤਸ਼ਕਰਨ ਨੂੰ ਸ਼ੁੱਧ ਕਰੋ। ਉਸ ਵੇਲੇ ਆਪਾਂ ਅੰਮ੍ਰਿਤ ਸੰਚਾਰ ਵੀ ਰੱਖਾਂਗੇ। ਸਾਡੇ ਸੰਤ ਸੇਵਕ ਜਥੇ ਵੱਲੋਂ, ਸਾਰੇ ਮਹਾਂਪੁਰਖਾਂ ਵੱਲੋਂ, ਸਾਰੇ ਸਤਪੁਰਸ਼ਾਂ ਦਾ, ਸਾਰਿਆਂ ਦਾ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਦੇ ਸਭ ਦੇ ਧੰਨਵਾਦ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਭੁੱਲਾਂ ਚੁੱਕਾਂ ਦੀ ਮਾਫੀ। ਸਮਾਂ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।